ਸਤਿ ਸ੍ਰੀ ਅਕਾਲ ਜੀ ਦੋਸਤੋ। ਇਹ ਭਰਾ ਆਪਣੇ ਕਿਹੜਾ ਪਿੰਡ ਵੀਰ ਹੈ ਵੀਰੇ? ਹਾਂਜੀ, ਕਿਹੜੀ ਜਗ੍ਹਾ ਕੋਲ?
ਰਜਿੰਦਰਗੜ੍ਹ। ਫਤਿਹਗੜ੍ਹ ਸਾਹਿਬ।
ਫਤਿਹਗੜ ਸਾਹਿਬ ਕੋਲੇ ਜੀ, ਰਜਿੰਦਰਗੜ੍ਹ, ਰਜਿੰਦਰਗੜ੍ਹ ਪਿੰਡ ਆ ਜੀ, ਰਜਿੰਦਰਗੜ੍ਹ। ਤੇ ਇਹ ਆਪਣੀਆਂ ਵੀਡੀਓ ਦੇਖ ਕੇ ਪਹਿਲਾਂ ਵੀਰ ਇਹ ਗਾਵਾਂ ਦੇ ਬਿਜ਼ਨਸ ਨਾਲ ਜੁੜਿਆ ਸੀ। ਉਹ ਦੇਖੋ, ਜਿਹੜਾ ਮੈਂ ਕਿਸੇ ਵੀ ਬਿਜ਼ਨਸ ਨੂੰ ਮਾੜਾ ਨਹੀਂ ਕਹਿੰਦਾ, ਜਿਹੜਾ ਵੀ ਆਪਾਂ punjab ਦੇ ਵਿੱਚ ਰਹਿ ਕੇ ਕਰ ਸਕਦੇ ਹਾਂ ਉਹ ਹਰੇਕ ਬਿਜ਼ਨਸ ਚੰਗਾ, ਪਰ ਕਈ ਵਾਰੀ ਹਿਸਾਬ ਨਹੀਂ ਆਉਂਦਾ ਤੇ ਜਾਂ ਜਿੱਧਰੋਂ ਪਸ਼ੂ ਲਏ ਨੇ ਉਹ ਬੰਦੇ ਦੀ ਕੋਈ ਗਲਤ ਨੀਤ ਹੁੰਦੀ ਆ, ਉਦੋਂ ਪੰਗਾ ਪੈਂਦਾ। ਨਹੀਂ, ਇਹ ਡੇਅਰੀ ਫਾਰਮ ਵਾਲਾ ਬਿਜ਼ਨਸ ਕਦੇ ਗਲਤ ਨਹੀਂ ਹੋਇਆ। ਹੁਣ ਆਪਾਂ ਪਸ਼ੂ ਲਿਆ ਕੇ ਘਰੋਂ ਵਾਪਸ ਦੀ ਗਾਰੰਟੀ ਲੈਂਦੇ ਆ ਤਾਂ ਅਗਲੇ ਨੂੰ, ਬਿਲਕੁਲ ਅਣਜਾਣ ਬੰਦੇ ਨੂੰ ਵੀ ਡਰ ਨਹੀਂ ਲੱਗਦਾ। ਜਿਵੇਂ ਹੁਣ ਵੀਰ ਹੋਣੀ ਆਏ, ਆ ਕੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਇੱਕ ਵਾਰ ਉਰੇ ਆਵੋ ਜ਼ਰੂਰ, ਆ ਕੇ ਨਾ ਇੱਕ ਵਾਰ ਪਸ਼ੂ ਸਿਲੈਕਟ ਹੋ ਜਾਂਦਾ। ਆਪਣੇ ਕੋਲੇ 20-25 ਝੋਟੀਆਂ ਖੜੀਆਂ ਸੀ। ਹੁਣ ਬਾਈ ਤੇ ਭੈਣ ਨੇ ਆਪਦੇ ਆਪ ਆਪਣਾ ਹਿਸਾਬ ਕਿਤਾਬ ਲਾ ਕੇ ਵੀ ਆਹ ਪਸ਼ੂ ਥੱਲੇ ਇੰਨਾ ਦੁੱਧ ਆ, ਆਹ ਰੇਟ ਆ, ਆਪਣੇ ਆਪ ਦੋ ਝੋਟੀਆਂ ਸਿਲੈਕਟ ਕਰ ਲੀਆਂ 20-25 ਦੇ ਵਿੱਚੋਂ। ਤਕਰੀਬਨ ਸਾਨੂੰ ਤਾਂ ਹੁਣ ਦੇਖੋ ਅਸੀਂ ਚੰਗੀਆਂ ਲੈ ਕੇ ਆਉਂਦੇ ਆ, ਸਾਰੀਆਂ ਹੀ ਸਾਡੇ ਲਈ ਵਧੀਆ ਨੇ। ਇੱਧਰ ਵੀ ਦਿਖਾ ਦਿਓ ਪਿੱਛੇ ਤੱਕ ਸਰਪੰਚ ਸਾਹਿਬ, ਸਾਰੀਆਂ ਤਕਰੀਬਨ ਵਧੀਆ ਨੇ ਜੀ, ਕਿਉਂਕਿ ਆਪਾਂ ਦੇਖ ਪਰਖ ਕੇ ਲਿਆਈਦਾ। ਫਿਰ ਵੀ ਜੇ ਕਿਸੇ ਪਸ਼ੂ ਦੇ ਵਿੱਚ ਕੋਈ ਖੋਟ ਆ, ਉਹ ਆਪਾਂ ਸੇਲ ਨਹੀਂ ਕਰਦੇ, ਕਿਉਂਕਿ ਆਪਾਂ ਇਹ ਬਿਜ਼ਨਸ ਨੂੰ ਉੱਪਰ ਚੱਕਣਾ, ਆਪਾਂ ਇਹਨੂੰ ਥੱਲੇ ਨਹੀਂ ਸਿੱਟਣਾ ਬਿਜ਼ਨਸ ਨੂੰ, ਕਿਉਂਕਿ ਬਾਹਰ ਤੋਂ ਬਾਅਦ ਜਾ ਕੇ ਇਹੀ ਇੱਕ ਬਿਜ਼ਨਸ ਆ ਜਿਹੜਾ ਹੁਣ punjab ਦੀ ਬਾਂਹ ਫੜ ਸਕਦਾ। ਖੇਤੀ ਤੋਂ ਵੀ ਤਕਰੀਬਨ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿੰਨੀ ਕੁ ਬਚਤ ਹੁੰਦੀ ਆ। ਇਹ ਕੰਮ ਨੂੰ ਆਪਾਂ ਸਾਥ ਮੇਰਾ ਤੁਸੀਂ ਦੇਣਾ। ਮੈਂ ਤਾਂ ਹਰੇਕ ਨੂੰ ਬੇਨਤੀ ਇਹ ਕਰਦਾ ਵੀ ਵੀਰੇ ਸਹੀ ਸੱਚੇ ਮਨੋਂ ਬਿਜ਼ਨਸ ਕਰੋ, ਲੋਕ ਤੁਹਾਡਾ ਸਾਥ ਦੇਣਗੇ। ਦੇਖੋ ਹੁਣ ਭਰਾ ਤੇ ਭੈਣ ਕਿੰਨੀ ਦੂਰੋਂ ਆ ਕੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਪੇਮੈਂਟ ਫੜਾ ਚੱਲੇ, ਧਾਰ ਵੀ ਨਹੀਂ ਮਾਰੀ। ਇਹਨਾਂ ਦੀ ਘਰੋਂ ਵਾਪਸ ਦੀ ਗਾਰੰਟੀ ਆ, ਜੇ ਕੋਈ ਵੀ ਪਸ਼ੂ ਦੇ ਵਿੱਚ ਖੋਟ ਹੋਈ ਇਹਨਾਂ ਨੇ 3-4 ਦਿਨ ਬਾਅਦ ਮੈਂ ਜਦੋਂ ਫੋਨ ਕਰੂੰਗਾ, ਜੇ ਇਹਨਾਂ ਦਾ ਮਨ ਖੁਸ਼ ਹੋ ਗਿਆ ਤਾਂ ਪਸ਼ੂ ਇਹਨਾਂ ਦੇ। ਹਜੇ ਤੱਕ ਤਾਂ ਸਿਰਫ ਪੇਮੈਂਟ ਕਲੀਅਰ ਹੋਈ ਆ, ਪਸ਼ੂ ਨਹੀਂ ਇਹਨਾਂ ਦੇ ਹੋਏ। ਜਦੋਂ ਪਸ਼ੂ ਇਹਨਾਂ ਦੇ ਹੋਣਗੇ, ਜਦੋਂ ਇਹਨਾਂ ਦਾ ਮਨ ਖੁਸ਼ ਹੋਇਆ। ਦੂਜੀ ਗੱਲ, ਸਾਰੇ ਜਿਹੜੇ ਵੀ ਮੇਰੇ ਨਾਲ ਵੀਰ ਜੁੜੇ ਹੋਏ ਆ, ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੇ ਆਹ ਬੜੀ ਇੰਪੋਰਟੈਂਟ ਗੱਲ ਆ ਵੀ ਦੁੱਧ ਜਿਹੜਾ ਆਪਾਂ ਇਹਨਾਂ ਜਿਹੜੇ ਵੀਰ ਆਪਣੇ ਨਾਲ ਜੁੜਦੇ ਆ, ਇਹਨਾਂ ਦਾ ਦੁੱਧ ਆਪਾਂ ਘਰੋਂ ਹੀ 150 ਰੁਪਏ ਕਿਲੋ ਵੇਚਣਾ ਵਾ, ਕਿਉਂਕਿ ਮੈਂ ਇਹ ਗੱਲ ਨਹੀਂ ਹੋਊਗੀ ਵੀ ਮੈਂ ਇਹਨਾਂ ਨੂੰ ਮੈਂ ਇਹੀ ਗੱਲ ਕਹੀ ਆ ਵੀ ਘਿਓ ਬਣਾਓ, 150 ਰੁਪਏ ਕਿਲੋ ਦੁੱਧ ਦਾ ਰੇਟ ਰੱਖ ਕੇ, ਕਿੰਨੇ ਦੁੱਧ ਦੇ ਵਿੱਚੋਂ ਕਿੰਨਾ ਖਰਚਾ ਆ ਕੇ ਘਿਓ ਬਣਦਾ, ਤਾਂ ਤੁਹਾਡਾ ਜਿਹੜਾ ਦੁੱਧ ਆ 150 ਰੁਪਏ ਕਿਲੋ ਸੇਲ ਹੋ ਜਵੇ। ਮੈਂ ਇਦਾਂ ਹੀ ਤੁਹਾਨੂੰ ਦੱਸ ਦਿਆ ਕਰੂੰਗਾ ਵੀ ਕਿਹੜੀ ਜਗ੍ਹਾ ਤੋਂ ਮਿਲਦਾ।
ਇਦਾਂ ਨਹੀਂ ਕਦੇ ਵੀ ਹੋਊਗਾ ਵੀ ਮੈਂ ਇਹਨਾਂ ਤੋਂ 1500 ਨੂੰ ਲੈ ਕੇ ਤੁਹਾਨੂੰ 2000 ਨੂੰ ਸੇਲ ਕਰਾਂ, ਇਹ ਦਿਨ ਕਦੇ ਨਹੀਂ ਆਊਗਾ। ਪਰ ਜਿਹੜੇ ਵੀਰ ਮੇਰੇ ਨਾਲ ਜੁੜੇ ਹੋਏ ਨੇ ਬਾਹਰ ਦੇ ਵਿੱਚ, ਬਾਹਰ ਕੈਨੇਡਾ, ਅਮਰੀਕਾ, ਬਾਹਰਲੇ ਮੁਲਕਾਂ ਦੇ ਵਿੱਚ ਵੀ ਘਿਓ ਮੰਗਾਇਓ ਜ਼ਰੂਰ। ਮੈਂ ਇਹਨਾਂ ਜਿਹੜੇ ਭਰਾ ਭੈਣ ਮੇਰੇ ਨਾਲ ਜੁੜਦੇ ਆ, ਇਹਨਾਂ ਤੋਂ ਘਿਓ ਤਿਆਰ ਕਰਵਾਉਂਗਾ ਤੇ 150 ਰੁਪਏ ਕਿਲੋ ਦੁੱਧ ਦੇ ਹਿਸਾਬ ਨਾਲ ਤੁਹਾਨੂੰ ਵੀ ਚੀਜ਼ ਚੰਗੀ ਮਿਲੂ, ਕਿਉਂਕਿ ਜ਼ਹਿਰ ਖਾਣ ਨਾਲੋਂ 10 ਰੁਪਏ ਵੱਧ ਦੇ ਕੇ ਲਈ ਹੋਈ ਚੀਜ਼ ਚੰਗੀ ਆ। ਤੇ ਦੂਜਾ, ਤੁਸੀਂ punjab ਦਾ ਤਰੱਕੀ ਵੱਲ ਨੂੰ ਜਾਂਦੇ ਹੋਏ ਦੇ ਵਿੱਚ ਸਾਥ ਵੀ ਦੇ ਸਕਦੇ ਹੋ, ਕਿਉਂਕਿ 150 ਰੁਪਏ ਕਿਲੋ ਜਿਹੜਾ ਦੁੱਧ ਤੁਸੀਂ ਆਪ ਘਰੇ ਬੈਠੇ ਖਰੀਦ ਸਕਦੇ ਹੋ, ਇਹ ਜਿਹੜਾ ਘਿਓ ਵਾਲੇ ਤਰੀਕੇ ਦੇ ਨਾਲ। ਇਸੇ ਕਰਕੇ ਜਿਹੜੇ ਭਰਾ ਭੈਣ ਮੇਰੇ ਨਾਲ ਜੁੜਦੇ ਆ, ਆਪਾਂ ਘਿਓ ਵੱਲ ਨੂੰ ਚੱਲਦੇ ਆ। ਤੁਸੀਂ ਜ਼ਰੂਰ ਸਾਥ ਦੇਣਾ, ਜ਼ਰੂਰ ਮੰਗਾਇਓ। ਏਰੀਆ ਵਾਈਜ਼ ਮੈਂ ਤੁਹਾਨੂੰ ਦੱਸੀ ਚੱਲੂੰਗਾ, ਕਾਲ ਕਰ ਲਿਆ ਕਰੋ। ਇੱਕ ਨੰਬਰ ਅਸੀਂ ਅੱਡ ਪਾ ਦਾਂਗੇ, ਜਿਹਦੀ ਡਿਊਟੀ ਸਿਰਫ ਇਹੀ ਹੋਊ। ਉਹਦੇ 'ਚ ਸਾਡਾ ਕੋਈ ਲਾਲਚ ਨਹੀਂ ਹੋਊਗਾ ਵੀ ਅਸੀਂ ਕੋਈ ਪੈਸੇ ਦਾ ਲਾਲਚ ਰੱਖ ਕੇ ਚੱਲਾਂਗੇ। ਤਾਂ ਨਾਲ ਦੀ ਨਾਲ ਤੁਹਾਨੂੰ ਅਸੀਂ ਦੱਸ ਦਾਂਗੇ ਵੀ ਇੱਥੋਂ ਘਿਓ ਮਿਲਣਾ ਵਾ। ਜ਼ਰੂਰ ਇਹਦੇ ਵਿੱਚ ਸਾਡਾ ਸਾਥ ਦਿਓ, ਆਰਡਰ ਦਿਓ, ਕਿਉਂਕਿ ਇਹ ਮੇਰੇ ਮਨ ਦੀ ਗੱਲ ਸੀ। ਦੁੱਧ ਦੇ ਵਿੱਚ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਫੈਂਟ ਦੇ ਵਿੱਚ 100 ਹੇਠ ਉੱਤਾ ਹੁੰਦਾ, ਫਿਰ ਵੇਚਣ ਦੀ ਬੜੀ ਸਮੱਸਿਆ ਆਉਂਦੀ ਆ ਵੀ ਬੰਦਾ ਕਿੱਥੇ ਜਾ ਕੇ ਇਕੱਠਾ ਤਾਂ ਹੋਊ ਤਾਂ ਬੰਦਾ ਸ਼ਹਿਰ ਵੀ ਪਾ ਦੂ। ਆਪਾਂ ਹੁਣ ਇਹ ਕਰਤਾ ਵੀ ਚਾਹੇ ਥੋੜਾ ਵੀ ਆ, ਘਰੇ ਆਪਦੇ ਘਿਓ ਤਿਆਰ ਕਰੋ, ਨਾਲ ਦੀ ਨਾਲ ਜਿਹੜਾ ਦੁੱਧ ਤੁਹਾਡਾ 150 ਰੁਪਏ ਕਿਲੋ ਨੂੰ ਸੇਲ ਹੋ ਜਵੇ। ਇਦਾਂ ਹੀ ਸਾਰੇ ਬੰਦੇ ਸੱਚੇ ਮਨੋਂ ਸਾਡਾ ਜ਼ਰੂਰ ਸਾਥ ਦਿਓ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਚੈਨਲ ਨੂੰ ਫੋਲੋ ਕਰਿਓ। ਜੇ ਕੋਈ ਵੀਰ ਪਹਿਲੀ ਵਾਰ ਚੈਨਲ ਤੇ ਆਇਆ, ਫੋਲੋ ਜ਼ਰੂਰ ਕਰ ਲਿਓ, ਨਾਲ ਦੀ ਨਾਲ ਤੁਹਾਡੇ ਕੋਲ ਅਪਡੇਟ ਆਊਗੀ। ਜਦੋਂ ਵੀ ਪਸ਼ੂ ਲੈਣਾ ਹੋਇਆ ਤਾਂ ਆਪਣੀ ਘਰੋਂ ਵਾਪਸ ਦੀ ਗਾਰੰਟੀ ਹੁੰਦੀ ਆ, ਕੋਈ ਵੀ ਨੁਕਸ ਹੋਵੇ ਤਾਂ ਘਰੋਂ ਵਾਪਸ ਕਰਾਂਗੇ ਆਪਾਂ। ਧੰਨਵਾਦ ਜੀ।